ਹਾਂਜੀ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਸੋਸ਼ਲ ਮੀਡੀਆ ਉੱਤੇ ਸਨਸਨੀ ਬਣੀ ਹੋਈ ਮੋਗੇ ਦੀ ਪਰਮਜੀਤ ਕੌਰ ਦੀ, ਜਿਸ ਨੂੰ ਆਪਾਂ ਸਾਰੇ That Girl Param ਦੇ ਨਾਮ ਨਾਲ ਜਾਣਦੇ ਹਾਂ। ਗੱਲ ਕਰਾਂਗੇ Param ਦੇ ਸਟਰਗਲ ਦੀ, Param ਦੇ ਮਾਪਿਆਂ ਦੇ ਸੰਘਰਸ਼ ਦੀ, ਕਿਵੇਂ ਉਹਨਾਂ ਨੇ ਗੋਹਾ ਕੂੜਾ ਸੁੱਟ ਕੇ, ਦਿਹਾੜੀਆਂ ਲਗਾ ਕੇ, ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਣੇ ਚਾਰ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ ਤੇ Param ਨੂੰ ਇਸ ਕਾਬਿਲ ਬਣਾਇਆ ਕਿ ਅੱਜ ਪੰਜਾਬ ਦੇ ਵਿੱਚ ਹੀ ਨਹੀਂ, ਦੇਸ਼ ਵਿਦੇਸ਼ ਵਿੱਚ ਵੀ ਉਸ ਦੀ ਚਰਚਾ ਹੈ। ਪੰਜਾਬੀ ਸਿੰਗਰਾਂ ਤੋਂ ਲੈ ਕੇ ਬਾਲੀਵੁੱਡ ਸਿਤਾਰਿਆਂ ਤੱਕ ਉਸ ਦੇ ਗੀਤਾਂ ਦੀ ਚਰਚਾ ਕੀਤੀ ਜਾ ਰਹੀ ਹੈ, ਪੋਸਟਰ ਸ਼ੇਅਰ ਕੀਤੇ ਜਾ ਰਹੇ ਨੇ। ਇਸ ਪੂਰੇ ਸਫ਼ਰ ਦੇ ਵਿੱਚ ਰਿਸ਼ਤੇਦਾਰਾਂ ਨੇ ਤਾਂ ਨਹੀਂ, ਪਰ ਕੁਝ ਪਤਵੰਤੇ ਸੱਜਣਾ ਨੇ Param ਦੇ ਪਰਿਵਾਰ ਦਾ ਸਾਥ ਦਿੱਤਾ। ਉਹਨਾਂ ਬਾਰੇ ਵੀ ਇਸ ਵੀਡੀਓ ਦੇ ਵਿੱਚ ਜ਼ਿਕਰ ਕਰਾਂਗੇ। ਤਾਂ ਆਜੋ ਫਿਰ ਸ਼ੁਰੂ ਕਰਦੇ ਹਾਂ। ਮੋਗਾ ਦੇ ਪਿੰਡ ਦੁੰਨੇ ਤੋਂ ਆਉਂਦੀ ਉੱਨੀ ਸਾਲਾਂ ਦੀ Param ਇੱਕ ਮਜਬੀ ਸਿੱਖ ਪਰਿਵਾਰ ਤੋਂ ਤਾਲੁਕ ਰੱਖਦੀ ਹੈ। ਪਿਤਾ ਸੁਰਜੀਤ ਸਿੰਘ ਦਿਹਾੜੀ ਮਜ਼ਦੂਰੀ ਕਰਕੇ ਦਿਨ ਦਾ ਪੰਜ ਸੌ ਸੱਤ ਸੌ ਕਮਾ ਕੇ ਤੇ ਮਾਤਾ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਬੱਚਿਆਂ ਨੂੰ ਪੜ੍ਹਾ ਲਿਖਾ ਰਹੇ ਨੇ। Param ਦੇ ਦੋ ਭਰਾ ਅਤੇ ਇੱਕ ਵੱਡੀ ਭੈਣ ਹੈ। ਵੱਡੀ ਭੈਣ ਵਿਆਹੀ ਹੋਈ ਹੈ। ਦੱਸ ਦਈਏ ਕਿ ਮੋਗਾ ਦੇ ਡੀਐਮ ਕਾਲਜ ਤੋਂ ਮਿਊਜ਼ਿਕ ਦੇ ਵਿੱਚ ਬੀਏ ਕਰ ਰਹੀ Param ਨੂੰ ਬਚਪਨ ਤੋਂ ਹੀ ਗਾਉਣ ਦਾ ਸ਼ੌਂਕ ਸੀ। ਪਰਿਵਾਰ ਨੇ ਦੱਸਿਆ ਕਿ ਟੀਵੀ ਦੇ ਵਿੱਚ ਸੁਣ-ਸੁਣ ਕੇ ਹੀ Param ਗਾਉਣਾ ਸਿੱਖੀ ਅਤੇ ਕੋਈ ਤਾਲੀਮ ਜਿਹੜੀ ਕਹਿੰਦੇ ਆਪਾਂ ਸੰਗੀਤ ਦੀ ਸ਼ੁਰੂ-ਸ਼ੁਰੂ ਦੇ ਵਿੱਚ ਤਾਂ ਨਹੀਂ ਲਿੱਤੀ। ਤਾਂ ਪਰਿਵਾਰ ਦੱਸਦਾ ਹੈ ਕਿ ਇੰਨੀ ਗਰੀਬੀ ਦੇ ਵਿੱਚ ਦਿਨ ਕੱਟੇ ਕਿ ਕੋਈ ਰਿਸ਼ਤੇਦਾਰ ਜਾਂ ਸਕਾ ਸੰਬੰਧੀ ਉਹਨਾਂ ਨੂੰ ਮੂੰਹ ਤੱਕ ਨਹੀਂ ਲਗਾਉਂਦਾ ਸੀ, ਪਰ ਜਿਹੜੇ ਜ਼ਿਮੀਂਦਾਰਾਂ ਦੇ ਘਰ Param ਦੀ ਮਾਂ ਕੰਮ ਕਰਦੀ ਸੀ, ਉਹਨਾਂ ਨੇ ਅੱਗੇ ਹੋ ਕੇ Param ਦੀ ਮਦਦ ਕੀਤੀ, ਪੈਸੇ ਧੇਲੇ ਨਾਲ ਵੀ ਤੇ ਹੋਰ ਵੀ ਹੌਸਲਾ ਅਫਜ਼ਾਈ ਉਹਨਾਂ ਨੇ ਪੂਰੀ ਕੀਤੀ। ਉਹਨਾਂ ਨੇ ਹੀ ਫਿਰ Param ਨੂੰ ਮਿਊਜ਼ਿਕ ਸਿੱਖਣ ਲਈ ਕਿਹਾ, ਕਲਾਸਾਂ ਲਾਉਣ ਲਈ ਫਾਈਨੈਂਸ਼ੀਅਲ ਹੈਲਪ ਕੀਤੀ। Param ਦੱਸਦੀ ਹੈ ਕਿ ਕਾਲਜ ਦੇ ਵਿੱਚ ਨਾਲ ਦੇ ਬੱਚੇ ਰੈਪ ਸੁਣਦੇ ਸੀ ਅਤੇ ਉਸ ਨੂੰ ਵੀ ਸੁਣਾਉਂਦੇ ਸੀ। ਉਹਨਾਂ ਨੂੰ ਵੇਖ-ਵੇਖ ਕੇ ਫਿਰ Param ਨੂੰ ਵੀ ਰੈਪ ਕਰਨ ਦਾ ਸ਼ੌਂਕ ਪੈ ਗਿਆ। Param ਦੀ ਇਸ ਕਾਮਯਾਬੀ ਪਿੱਛੇ ਇੱਕ ਨਾਮ ਦਾ ਜ਼ਿਕਰ ਕਰਨਾ ਬਹੁਤ ਜ਼ਰੂਰੀ ਹੈ, ਉਹ ਹੈ ਸਾਈਫਰ ਪੀਬੀ ਉਨੱਤੀ ਵਾਲਾ ਜਸ਼ਨ। ਜੇਕਰ ਜਸ਼ਨ ਨਾ ਹੁੰਦਾ ਤਾਂ Param ਨੇ ਤੇ ਉਸਦੇ ਟੈਲੈਂਟ ਨੇ ਐਵੇਂ ਹੀ ਰੋਲ ਪੁੱਲ ਜਾਣਾ ਸੀ। ਜਸ਼ਨ ਵੀ ਰੈਪਰ ਹੈ ਅਤੇ ਆਪਣੇ ਜਿਹੇ ਹੋਰ ਰੈਪਰਾਂ ਦੇ ਨਾਲ ਮਿਲ ਕੇ ਇੱਕ ਗਰੁੱਪ ਚਲਾਉਂਦਾ ਹੈ। ਇੰਸਟਾਗ੍ਰਾਮ ਉੱਤੇ ਉਹਨਾਂ ਦਾ ਸਾਈਫਰ ਪੀਬੀ ਉਨੱਤੀ ਨਾਮ ਤੋਂ ਇੱਕ ਪੇਜ ਵੀ ਹੈ। ਜਸ਼ਨ ਤੇ ਹੋਰ ਗਰੁੱਪ ਮੈਂਬਰਾਂ ਦੇ ਨਾਲ ਹੀ Param ਗਾ ਗਾ ਕੇ ਵਾਇਰਲ ਹੋਈ। ਇਹ ਗਰੁੱਪ ਵੈਸੇ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਹੋਇਆ ਹੈ। ਦੱਸਦੇ ਕਿ That Girl ਗੀਤ ਬਣਾਉਣ ਪਿੱਛੇ ਵੀ ਕਹਾਣੀ ਬੜੀ ਦਿਲਚਸਪ ਹੈ। ਮਿਊਜ਼ਿਕ ਪ੍ਰੋਡਿਊਸਰ ਮਨੀ ਸਿੱਧੂ ਨੂੰ ਤਾਂ ਆਪਾਂ ਸਾਰੇ ਹੀ ਜਾਣਦੇ ਹਾਂ। ਉਹਨਾਂ ਨੇ ਜਦੋਂ Param ਦੀਆਂ ਰੀਲਾਂ ਵੇਖੀਆਂ ਤਾਂ ਉਹਨਾਂ ਨੇ Param ਨੂੰ ਇੰਸਟਾਗ੍ਰਾਮ ਉੱਤੇ ਅਪਰੋਚ ਕੀਤਾ ਅਤੇ ਇਹ ਗੀਤ ਰਿਕਾਰਡ ਕਰਨ ਦੇ ਲਈ ਉਹ ਸਪੈਸ਼ਲ ਯੂਕੇ ਤੋਂ ਪੰਜਾਬ ਆਏ। ਅਤੇ ਹੁਣ ਤੁਹਾਨੂੰ ਇਹ ਗੱਲ ਜਾਣ ਕੇ ਹੈਰਾਨੀ ਹੋਵੇਗੀ ਕਿ ਇਹ ਗੀਤ ਕਿਸੇ ਸਟੂਡੀਓ ਵਿੱਚ ਨਹੀਂ, ਸਗੋਂ ਮੋਹਾਲੀ ਦੇ ਹੋਟਲ ਦੇ ਰੂਮ ਦੇ ਵਿੱਚ ਰਿਕਾਰਡ ਹੋਇਆ, ਕਿਉਂਕਿ ਗੀਤ ਰਿਕਾਰਡ ਕਰਨ ਦੇ ਲਈ ਕੋਈ ਸਟੂਡੀਓ ਅਵੇਲੇਬਲ ਨਹੀਂ ਸੀ।
ਅਤੇ ਫਿਰ ਮਨੀ ਨੇ ਇੱਕ Airbnb book ਕੀਤਾ ਤੇ ਸਿਰਫ ਦਸ ਮਿੰਟਾਂ ਦੇ ਵਿੱਚ ਹੀ ਗੀਤ That Girl ਤਿਆਰ ਕੀਤਾ ਤੇ ਹੁਣ ਦੇਖ ਲਓ, ਗੀਤ ਨੂੰ ਚਾਰ ਮਿਲੀਅਨ ਤੋਂ ਵੱਧ ਵਿਊਜ਼ ਜਿਹੜੇ ਨੇ ਉਹ ਮਿਲ ਚੁੱਕੇ ਨੇ। ਪਰਮ ਦਾ ਸੁਪਨਾ ਹੈ ਕਿ ਉਹ ਆਪਣੇ ਮਾਪਿਆਂ ਨੂੰ ਚੰਗੀ ਜ਼ਿੰਦਗੀ ਦੇਵੇ ਅਤੇ ਉਹਨਾਂ ਦੇ ਲਈ ਇੱਕ ਵਧੀਆ ਘਰ ਬਣਾਵੇ, ਜੋ ਕਿ ਹੁਣ ਸੱਚ ਹੁੰਦਾ ਨਜ਼ਰ ਆ ਰਿਹਾ ਹੈ। ਤਾਂ ਇਹ ਸੀ ਕਹਾਣੀ ਪਰਮਜੀਤ ਕੌਰ ਉਰਫ ਪਰਮ ਦੀ। ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।